ਰਾਤ ਦੇ 11 ਵਜੇ ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਨਿਮਰਤ ਆਪਣੇ ਬੈੱਡਰੂਮ ਦੀ ਖੁੱਲ੍ਹੀ ਹੋਈ ਖਿੜਕੀ ਤੋਂ ਬਾਹਰ ਦਾ ਇਹ ਸਾਰਾ ਦ੍ਰਿਸ਼ ਦੇਖ ਰਹੀ ਸੀ। ਹੰਝੂ ਚੁੱਪਚਾਪ ਉਸ ਦੀਆਂ ਗੱਲ੍ਹਾਂ ਨੂੰ ਭਿਓ ਰਹੇ ਨੇ। ਦਿਲ ਵਿੱਚ ਤੂਫਾਨ ਜਿਹਾ ਮੱਚਿਆ ਹੋਇਆ। ਬੜੀ ਉਦਾਸ ਸੀ। ਕਿੱਥੇ ਉਹ ਇਹੋ ਜਿਹੇ ਵਧੀਆ ਮੌਸਮ ਦਾ ਆਨੰਦ ਰਜਿੰਦਰ ਦੀਆਂ ਬਾਹਾਂ ਵਿੱਚ ਖੋਹ ਕੇ ਲੈਣਾ ਚਾਹੁੰਦੀ ਸੀ ਤੇ ਕਿੱਥੇ ਹੁਣ ਕੱਲੀ ਉਦਾਸ ਜਿਹੀ ਲੇਟੀ ਹੋਈ ਸੀ। ਉਸਨੇ ਪਿਛਲੇ 2 ਘੰਟੇ ਤੋਂ ਲੈਪਟਾਪ 'ਤੇ ਕੰਮ ਕਰਦੇ ਰਜਿੰਦਰ ਨੂੰ ਦੇਖਿਆ ਤਾਂ ਖੁਦ ਨੂੰ ਰੋਕ ਨਾ ਸਕੀ। ਕਹਿਣ ਲੱਗੀ, ਰਜਿੰਦਰ, ਕੀ ਹੋ ਰਿਹਾ ਇਹ? ਕਿੰਨੀ ਦੇਰ ਹੋਰ ਕੰਮ ਕਰਦੇ ਰਹੋਗੇ? ਮੈਨੂੰ ਬਹੁਤ ਤੇਜ਼ ਨੀਂਦ ਆ ਰਹੀ ਹੈ। ਤੂੰ ਸੌਂ ਜਾ, ਮੈਨੂੰ ਨੀਂਦ ਨਹੀਂ ਆ ਰਹੀ। ਨਿਮਰਤ ਦਾ ਮਨ ਹੋਇਆ ਕਿ ਕਹੇ ਨੀਂਦ ਨਹੀਂ ਆ ਰਹੀ ਤਾਂ ਉਹ ਇਹ ਟਾਈਮ ਆਪਣੀ ਪਤਨੀ ਦੇ ਨਾਲ ਵੀ ਗੁਜ਼ਾਰ ਸਕਦਾ ਹੈ, ਪਰ ਉਹ ਕਹਿ ਹੀ ਨਾ ਸਕੀ। ਇਹ ਇੱਕ ਦਿਨ ਦੀ ਤਾਂ ਗੱਲ ਨਹੀਂ ਸੀ, ਰੋਜ਼ ਦਾ ਹੀ ਕੰਮ ਸੀ। ਮਹੀਨੇ ਵਿੱਚ 10 ਦਿਨ ਰਜਿੰਦਰ ਟੂਰ 'ਤੇ ਰਹਿੰਦਾ, ਬਾਕੀ ਟਾਈਮ ਦਫ਼ਤਰ ਜਾਂ ਘਰ ਵਿੱਚ ਲੈਪਟਾਪ ਨਹੀਂ ਤਾਂ ਆਪਣੇ ਫੋਨ 'ਤੇ ਹੀ ਬਿਜ਼ੀ ਰਹਿੰਦਾ ਸੀ। ਨਿਮਰਤ ਨੂੰ ਆਪਣਾ ਗਲਾ ਸੁੱਕਦਾ ਹੋਇਆ ਲੱਗਿਆ ਤਾਂ ਪਾਣੀ ਪੀਣ ਕਿਚਨ ਵੱਲ ਨੂੰ ਚਲੀ ਗਈ। ਸੱਸ ਸਹੁਰੇ ਦੇ ਕਮਰੇ ਦੀ ਲਾਈਟ ਵੀ ਬੰਦ ਸੀ। ਬੱਚਿਆਂ ਦੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਨਿੰਮੀ ਤੇ ਸਾਹਿਬ ਵੀ ਸੋ ਚੁੱਕੇ ਸੀ। ਘਰ ਵਿੱਚ ਬਿਲਕੁਲ ਸੰਨਾਟਾ ਸੀ। ਉਹ ਬੇਚੈਨ ਜਿਹੀ ਪਾਣੀ ਪੀ ਕੇ ਆਪਣੇ ਬਿਸਤਰ 'ਤੇ ਆ ਕੇ ਲੇਟ ਗਈ। ਸੋਚਣ ਲੱਗੀ ਕਿ ਪਿਆਰ ਦਾ ਖੁਮਾਰ ਕੁਝ ਸਾਲਾਂ ਬਾਅਦ ਇੰਨਾ ਉਤਰ ਜਾਂਦਾ ਹੈ। ਰੋਮਾਂਸ ਦਾ ਸੁਪਨਾ ਦਮ ਕਿਉਂ ਤੋੜ ਦਿੰਦਾ ਹੈ? ਰੋਜ਼-ਰੋਜ਼ ਦੇ ਘਿਸੇ ਪਿਟੇ ਕੰਮਾਂ ਦੇ ਬੋਝ ਥੱਲੇ ਪਿਆਰ ਕਦੋਂ ਤੇ ਕਿਉਂ ਕੁਚਲ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਪਿਆਰ ਰਹਿੰਦਾ ਤਾਂ ਹੈ, ਪਰ ਉਸ ਉੱਤੇ ਪਤਾ ਨਹੀਂ ਕਿਵੇਂ ਕੋਰੇ ਦੀ ਚਾਦਰ ਪੈ ਜਾਂਦੀ ਹੈ ਕਿ ਪੁਰਾਣੇ ਦਿਨ ਸੁਪਨੇ ਜਿਹੇ ਲੱਗਦੇ ਨੇ। ਲੋਕਾਂ ਦੇ ਸਾਹਮਣੇ ਜਦੋਂ ਰਜਿੰਦਰ ਜੋਸ਼ ਨਾਲ ਕਹਿੰਦਾ ਕਿ ਮੈਨੂੰ ਘਰ ਦੀ, ਮੰਮੀ ਡੈਡੀ ਦੀ ਤੇ ਬੱਚਿਆਂ ਦੀ ਪੜ੍ਹਾਈ ਦੀ ਕੋਈ ਚਿੰਤਾ ਨਹੀਂ ਰਹਿੰਦੀ, ਨਿਮਰਤ ਸਭ ਮੈਨੇਜ ਕਰ ਲੈਂਦੀ ਹੈ, ਤਾਂ ਨਿਮਰਤ ਨੂੰ ਕੁਝ ਚੁੱਭਦਾ। ਸੋਚਦੀ, ਬਸ ਰਜਿੰਦਰ ਨੂੰ ਆਪਣੀ ਪਤਨੀ ਦੇ ਪ੍ਰਤੀ ਆਪਣਾ ਕੋਈ ਫਰਜ਼ ਮਹਿਸੂਸ ਨਹੀਂ ਹੁੰਦਾ। ਅੱਜ ਉਹ ਬਹੁਤ ਇਕੱਲਾਪਣ ਮਹਿਸੂਸ ਕਰ ਰਹੀ ਸੀ। ਉਸ ਤੋਂ ਰਿਹਾ ਨਹੀਂ ਗਿਆ ਤਾਂ ਉੱਠ ਬੈਠੀ। ਫਿਰ ਕਹਿਣ ਲੱਗੀ, ਰਜਿੰਦਰ, ਕੀ ਅਸੀਂ ਐਵੇਂ ਹੀ ਬੰਨੀ ਬਣਾਈ ਰੂਟੀਨ ਵਿੱਚ ਹੀ ਜਿਉਂਦੇ ਰਹਾਂਗੇ? ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਕੁਝ ਬਿਹਤਰੀਨ ਪਲ ਖੋ ਰਹੇ ਹਾਂ ਜੋ ਸਾਨੂੰ ਇਸ ਜੀਵਨ ਵਿੱਚ ਫੇਰ ਦੁਬਾਰਾ ਨਹੀਂ ਮਿਲਣਗੇ? ਰਜਿੰਦਰ ਨੇ ਲੈਪਟਾਪ ਤੋਂ ਨਜ਼ਰਾਂ ਹਟਾਏ ਬਿਨਾਂ ਹੀ ਕਿਹਾ, ਨਿਮਰਤ, ਮੈਂ ਅੱਜ ਜਿਸ ਪੋਜੀਸ਼ਨ 'ਤੇ ਹਾਂ ਉਸ ਨਾਲ ਘਰ ਵਿੱਚ ਹਰ ਸੁੱਖ ਸੁਵਿਧਾ ਹੈ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਫਿਰ ਤੂੰ ਉਦਾਸ ਕਿਉਂ ਰਹਿੰਦੀ ਹੈ? ਪਰ ਮੈਨੂੰ ਤਾਂ ਬਸ ਤੁਹਾਡਾ ਸਾਥ ਤੇ ਥੋੜ੍ਹਾ ਟਾਈਮ ਚਾਹੀਦਾ ਹੈ।
ਤਾਂ ਮੈਂ ਕਿਹੜਾ ਭੱਜ ਰਿਹਾ? ਅੱਛਾ, ਜ਼ਰਾ ਇੱਕ ਜ਼ਰੂਰੀ ਮੇਲ ਭੇਜਣੀ ਹੈ, ਬਾਅਦ 'ਚ ਗੱਲ ਕਰਦਾ। ਕਹਿ ਕੇ ਰਜਿੰਦਰ ਕਦੋਂ ਬਿਸਤਰ 'ਤੇ ਆਇਆ, ਨਿਮਰਤ ਦੀਆਂ ਉਦਾਸ ਅੱਖਾਂ ਕਦੋਂ ਨੀਂਦ ਦੇ ਆਗੋਸ਼ ਵਿੱਚ ਚਲੀਆਂ ਗਈਆਂ, ਨਿਮਰਤ ਨੂੰ ਕੁਝ ਪਤਾ ਨਾ ਲੱਗਿਆ। ਕਾਫੀ ਦਿਨਾਂ ਤੋਂ ਨਿਮਰਤ ਦੇ ਸੱਸ ਸਹੁਰਾ ਗੁਰਤੇਜ ਤੇ ਸੁਰਜੀਤ ਕੌਰ ਉਹਨਾਂ ਦੋਨਾਂ ਦੇ ਵਿੱਚ ਇੱਕ ਸੰਨਾਟੇ ਨੂੰ ਮਹਿਸੂਸ ਕਰ ਰਹੇ ਸੀ। ਕਿੱਥੇ ਇਸ ਉਮਰ ਵਿੱਚ ਵੀ ਦੋਨਾਂ ਦੇ ਕੋਲ ਗੱਲਾਂ ਦਾ ਭੰਡਾਰ ਸੀ ਤੇ ਕਿੱਥੇ ਉਹਨਾਂ ਦੇ ਆਧੁਨਿਕ ਨੂੰਹ ਪੁੱਤ ਨੀਰਸ ਜਿਹਾ ਜੀਵਨ ਜੀ ਰਹੇ ਨੇ। ਸੁਰਜੀਤ ਕੌਰ ਦੇਖ ਰਹੀ ਸੀ ਕਿ ਨਿਮਰਤ ਰਜਿੰਦਰ ਦੇ ਨਾਲ ਟਾਈਮ ਬਿਤਾਉਣ ਦੀ ਚਾਹ ਵਿੱਚ ਉਸਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ, ਪਰ ਉਹ ਆਪਣੇ ਕੰਮ ਵਿੱਚ ਹੱਦ ਤੋਂ ਜ਼ਿਆਦਾ ਡੁੱਬਿਆ ਹੋਇਆ ਹੈ। ਇੱਥੋਂ ਤੱਕ ਕਿ ਖਾਣਾ ਖਾਂਦੇ ਹੋਏ ਵੀ ਫੋਨ 'ਤੇ ਗੱਲ ਕਰਦਾ ਰਹਿੰਦਾ ਹੈ। ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਉਸਨੇ ਕੀ ਖਾਇਆ। ਨਿਮਰਤ ਦਾ ਉਤਰਿਆ ਹੋਇਆ ਚਿਹਰਾ ਗੁਰਤੇਜ ਤੇ ਸੁਰਜੀਤ ਕੌਰ ਨੂੰ ਤਕਲੀਫ ਪਹੁੰਚਾਉਂਦਾ। ਬੱਚੇ ਆਪਣੀ ਪੜ੍ਹਾਈ ਜਾਂ ਟੀਵੀ ਵਿੱਚ ਮਸਤ ਰਹਿੰਦੇ। ਉਹਨਾਂ ਨਾਲ ਗੱਲ ਕਰਕੇ ਵੀ ਨਿਮਰਤ ਦੇ ਚਿਹਰੇ 'ਤੇ ਰੌਣਕ ਵਾਪਸ ਨਹੀਂ ਸੀ ਆਉਂਦੀ। ਇੱਕ ਦਿਨ ਗੁਰਤੇਜ ਤੇ ਸੁਰਜੀਤ ਕੌਰ ਨੇ ਰਜਿੰਦਰ ਨੂੰ ਆਪਣੇ ਕੋਲ ਬੁਲਾਇਆ। ਗੁਰਤੇਜ ਸਿੰਘ ਕਹਿਣ ਲੱਗਾ, ਕੰਮ ਕਰਨਾ ਚੰਗੀ ਗੱਲ ਹੈ ਪੁੱਤ, ਪਰ ਇਸ ਵਿੱਚ ਇੰਨਾ ਡੁੱਬ ਜਾਣਾ ਕਿ ਪਤਨੀ ਨੂੰ ਹੀ ਟਾਈਮ ਨਾ ਦੇ ਸਕੀਏ, ਇਹ ਠੀਕ ਨਹੀਂ। ਪਾਪਾ, ਕੀ ਕਹਿ ਰਹੇ ਹੋ ਤੁਸੀਂ? ਟਾਈਮ ਹੀ ਕਿੱਥੇ ਹੈ ਮੇਰੇ ਕੋਲ? ਦੇਖਦੇ ਨਹੀਂ ਕਿੰਨਾ ਕੰਮ ਰਹਿੰਦਾ ਮੇਰੇ ਕੋਲ। ਪੜ੍ਹੀ ਲਿਖੀ ਹੋਣ 'ਤੇ ਵੀ ਨਿਮਰਤ ਨੇ ਘਰ ਗ੍ਰਹਿਸਤੀ ਨੂੰ ਹੀ ਪਹਿਲ ਦਿੱਤੀ, ਕਿਤੇ ਨੌਕਰੀ ਕਰਨ ਦੀ ਸੋਚੀ ਵੀ ਨਹੀਂ। ਦਿਨ ਰਾਤ ਸਭ ਦਾ ਧਿਆਨ ਰੱਖਦੀ ਹੈ। ਘੱਟੋ ਘੱਟ ਉਸ ਦਾ ਧਿਆਨ ਰੱਖਣਾ ਤੇਰਾ ਫਰਜ਼ ਹੈ, ਮਾਂ ਸੁਰਜੀਤ ਕੌਰ ਬੋਲੀ। ਮਾਂ, ਨਿਮਰਤ ਨੇ ਤੁਹਾਨੂੰ ਕੁਝ ਕਿਹਾ? ਮੈਨੂੰ ਨਹੀਂ ਲੱਗਦਾ ਕਿ ਉਹ ਮੇਰੀਆਂ ਜ਼ਿੰਮੇਵਾਰੀਆਂ ਨੂੰ ਸਮਝਦੀ ਹੈ। ਉਸਨੇ ਕਦੇ ਕੁਝ ਨਹੀਂ ਕਿਹਾ, ਪਰ ਸਾਨੂੰ ਤਾਂ ਦਿਖਦੀ ਏ ਉਸਦੀ ਉਦਾਸੀ। ਰਜਿੰਦਰ, ਸੰਸਾਰ ਵਿੱਚ ਸਭ ਤੋਂ ਲੰਬੀ ਦੂਰੀ ਹੁੰਦੀ ਹੈ, ਸਿਰਫ 14 ਇੰਚ ਦੀ, ਦਿਮਾਗ ਤੋਂ ਦਿਲ ਤੱਕ। ਇਸ ਨੂੰ ਤੈਅ ਕਰਨ ਵਿੱਚ ਕਾਫੀ ਉਮਰ ਨਿਕਲ ਜਾਂਦੀ ਹੈ। ਕਦੇ-ਕਦੇ ਇਹ ਦੂਰੀ ਇਨਸਾਨ ਦਾ ਬਹੁਤ ਕੁਝ ਖੋਹ ਕੇ ਲੈ ਜਾਂਦੀ ਹੈ ਤੇ ਉਸ ਨੂੰ ਪਤਾ ਵੀ ਨਹੀਂ ਲੱਗਦਾ, ਸੁਰਜੀਤ ਕੌਰ ਨੇ ਗੰਭੀਰ ਆਵਾਜ਼ ਵਿੱਚ ਕਿਹਾ। ਤਾਂ ਰਜਿੰਦਰ ਬਿਨਾਂ ਕੁਝ ਕਹੇ ਟਾਈਮ ਦੇਖਦਾ ਹੋਇਆ ਜਾਣ ਲਈ ਖੜ੍ਹਾ ਹੋ ਗਿਆ। ਗੁਰਤੇਜ ਕਹਿਣ ਲੱਗਾ, ਮੈਨੂੰ ਤਾਂ ਇਸ ਉੱਤੇ ਕਿਸੇ ਗੱਲ ਦਾ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ। ਸੁਰਜੀਤ ਕੌਰ ਨੇ ਕਿਹਾ, ਅੱਜ ਨਿਮਰਤ ਦੇ ਨਾਲ ਵੀ ਗੱਲ ਕਰੂੰਗੀ, ਉਸ ਨੂੰ ਵੀ ਹੁਣੇ ਬੁਲਾਉਂਦੀ ਹਾਂ। ਉਹਨਾਂ ਦੀ ਆਵਾਜ਼ ਸੁਣ ਕੇ ਨਿਮਰਤ ਆਈ ਤਾਂ ਸੁਰਜੀਤ ਕੌਰ ਪਿਆਰ ਨਾਲ ਬੋਲੀ, ਪੁੱਤ ਨਿਮਰਤ, ਮੈਂ ਦੇਖ ਰਹੀ ਹਾਂ ਅੱਜ ਕੱਲ੍ਹ ਕੁਝ ਚੁੱਪ-ਚੁੱਪ ਹੀ ਰਹਿੰਦੀ ਏਂ ਤੂੰ। ਭਾਵੁਕ ਹੋਣ ਨਾਲ ਕੰਮ ਨਹੀਂ ਚੱਲਦਾ। ਮੈਂ ਤੇਰੀ ਉਦਾਸੀ ਦਾ ਕਾਰਨ ਸਮਝ ਸਕਦੀ ਹਾਂ, ਗੁਰਤੇਜ ਨੇ ਵੀ ਗੱਲਬਾਤ ਵਿੱਚ ਹਿੱਸਾ ਲੈਂਦੇ ਹੋਏ ਕਿਹਾ। ਜਗ੍ਹਾ, ਟਾਈਮ ਤੇ ਪਾਤਰ ਦੇ ਅਨੁਸਾਰ ਇਨਸਾਨ ਨੂੰ ਆਪਣੇ ਆਪ ਨੂੰ ਹੀ ਉਸ ਵਿੱਚ ਢਾਲ ਲੈਣਾ ਚਾਹੀਦਾ। ਤੂੰ ਵੀ ਕੋਸ਼ਿਸ਼ ਕਰ, ਸੁਖੀ ਰਹੇਂਗੀ। ਨਿਮਰਤ ਨੇ ਮੁਸਕਰਾ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਸੱਸ ਸਹੁਰਾ ਉਸ ਨੂੰ ਬਹੁਤ ਪਿਆਰ ਕਰਦੇ ਸੀ, ਇਹ ਉਹ ਜਾਣਦੀ ਸੀ। ਨਿਮਰਤ ਇਕੱਲੇ ਬੈਠੇ ਸੋਚਣ ਲੱਗੀ, ਮੰਮੀ ਡੈਡੀ ਠੀਕ ਹੀ ਕਹਿ ਰਹੇ ਨੇ। ਮੈਂ ਹੀ ਕਿਉਂ ਹਰ ਸਮੇਂ ਰੋਂਦੀ ਹੋਈ ਸੂਰਤ ਲੈ ਕੇ ਰਜਿੰਦਰ ਦੇ ਨਾਲ ਟਾਈਮ ਬਿਤਾਉਣ ਦੇ ਲਈ ਉਹਨਾਂ ਦੇ ਅੱਗੇ ਪਿੱਛੇ ਘੁੰਮਦੀ ਰਹਾਂ। ਰੋਜ਼-ਰੋਜ਼ ਗੁਆਂਢਣਾਂ ਨਾਲ ਵੀ ਚੁਗਲੀਆਂ ਕਰਨ ਵਿੱਚ ਵੀ ਮਨ ਨਹੀਂ ਲੱਗਦਾ ਹੁਣ। ਲਾਇਬ੍ਰੇਰੀ ਦੀ ਮੈਂਬਰਸ਼ਿਪ ਲੈ ਲੈਂਦੀ ਹਾਂ, ਕੁਝ ਚੰਗੀਆਂ ਕਿਤਾਬਾਂ ਪੜ੍ਹਿਆ ਕਰੂੰਗੀ। ਕੰਪਿਊਟਰ ਤਾਂ ਸਿੱਖਿਆ, ਪਰ ਉਸ ਤੋਂ ਜ਼ਿਆਦਾ ਆਪਣਿਆਂ ਨਾਲ ਗੱਲ ਕਰਨਾ ਚੰਗਾ ਲੱਗਦਾ। ਕਿੱਥੇ ਦਿਲ ਲਗਾਵਾਂ? ਪਤਾ ਨਹੀਂ ਕਿਉਂ ਅੱਜ ਇੱਕ ਨਾਮ ਅਚਾਨਕ ਉਸਦੇ ਦਿਲ ਵਿੱਚ ਉੱਭਰ ਕੇ ਆ ਗਿਆ, ਵਿਕਾਸ। ਕਿੱਥੇ ਹੋਵੇਗਾ? ਕਿਵੇਂ ਹੋਵੇਗਾ ਉਹ? ਇਸ ਅਧਿਆਏ ਨੂੰ ਵਿਆਹ ਤੋਂ ਪਹਿਲਾਂ ਹੀ ਸਮਾਪਤ ਸਮਝ ਆਪਣੇ ਸਹੁਰੇ ਆ ਗਈ ਸੀ, ਪਰ ਅੱਜ ਉਸ ਬੰਦ ਅਧਿਆਏ ਦੇ ਪੰਨੇ ਫਿਰ ਤੋਂ ਖੁੱਲ੍ਹਣ ਲਈ ਉਸਦੇ ਸਾਹਮਣੇ ਫੜਫੜਾਉਣ ਲੱਗੇ। ਇਹ ਵੀ ਸੱਚ ਹੈ ਕਿ ਰਜਿੰਦਰ ਨਾਲ ਵਿਆਹ ਤੋਂ ਬਾਅਦ ਉਸਨੇ ਵਿਕਾਸ ਨੂੰ ਮਨ ਤੋਂ ਪੂਰੀ ਤਰ੍ਹਾਂ ਕੱਢ ਦਿੱਤਾ ਸੀ। ਵਿਕਾਸ ਨਾਲ ਉਸਦਾ ਵਿਆਹ ਜਾਤੀ ਧਰਮ ਅੱਡ-ਅੱਡ ਹੋਣ ਦੇ ਕਾਰਨ ਦੋਨਾਂ ਦੇ ਮਾਤਾ-ਪਿਤਾ ਨੇ ਮਨਜ਼ੂਰ ਨਹੀਂ ਕੀਤਾ ਸੀ। ਫਿਰ ਮੰਮੀ ਡੈਡੀ ਦੇ ਸਾਹਮਣੇ ਜਿੱਦ ਕਰਨ ਦੀ ਦੋਨਾਂ ਦੀ ਹਿੰਮਤ ਵੀ ਨਾ ਹੋਈ। ਦੋਨਾਂ ਨੇ ਚੁੱਪਚਾਪ ਆਪਣੇ ਮਾਤਾ-ਪਿਤਾ ਦੀ ਮਰਜ਼ੀ ਦੇ ਅੱਗੇ ਸਿਰ ਝੁਕਾ ਦਿੱਤਾ ਸੀ। ਅੱਜ ਜੀਵਨ ਦੇ ਇਸ ਮੋੜ 'ਤੇ ਨੀਰਸ ਜੀਵਨ ਦੇ ਇਕੱਲੇਪਨ ਤੋਂ ਘਬਰਾ ਕੇ ਨਿਮਰਤ ਵਿਕਾਸ ਨੂੰ ਲੱਭਣ ਲੱਗੀ। ਨਿਮਰਤ ਨੇ ਕੰਪਿਊਟਰ ਔਨ ਕੀਤਾ। ਫੇਸਬੁੱਕ 'ਤੇ ਅਕਾਊਂਟ ਤਾਂ ਹੈ ਹੀ ਸੀ ਉਸਦਾ। ਉਸਨੇ ਸੋਚਿਆ ਉਸਨੂੰ ਸਰਚ ਕਰੇ, ਕੀ ਪਤਾ ਉਹ ਵੀ ਫੇਸਬੁੱਕ 'ਤੇ ਹੋਵੇ। ਨਾਮ ਟਾਈਪ ਕਰਦੇ ਹੀ ਕਿੰਨੇ ਸਾਰੇ ਵਿਕਾਸ ਦਿਖਣ ਲੱਗੇ, ਪਰ ਅਚਾਨਕ ਇੱਕ ਫੋਟੋ 'ਤੇ ਨਜ਼ਰ ਟਿਕ ਗਈ। ਇਹ ਉਹੀ ਤਾਂ ਨਹੀਂ? ਫਿਰ ਉਸਨੇ ਉਸਦਾ ਪ੍ਰੋਫਾਈਲ ਚੈੱਕ ਕੀਤਾ। ਸ਼ਹਿਰ, ਕਾਲਜ, ਜਨਮ ਦੀ ਮਿਤੀ ਸਭ ਉਹੀ ਸੀ। ਉਸਨੇ ਫੌਰਨ ਮੈਸੇਜ ਬਾਕਸ ਵਿੱਚ ਮੈਸੇਜ ਛੱਡਿਆ, ਨਿਮਰਤ ਯਾਦ ਹੈ? 3 ਦਿਨ ਬਾਅਦ ਮੈਸੇਜ ਆਇਆ, ਹਾਂ, ਕਦੇ ਭੁੱਲਿਆ ਹੀ ਨਹੀਂ। ਮੈਸੇਜ ਆਉਂਦੇ ਹੀ ਨਿਮਰਤ ਨੇ ਆਪਣਾ ਮੋਬਾਈਲ ਨੰਬਰ ਭੇਜ ਦਿੱਤਾ। ਕੁਝ ਦੇਰ ਬਾਅਦ ਹੀ ਉਹ ਔਨਲਾਈਨ ਦਿਖਿਆ ਤੇ ਕੁਝ ਪਲਾਂ ਵਿੱਚ ਹੀ ਦੋਨੋਂ ਭੁੱਲ ਗਏ ਕਿ ਉਹਨਾਂ ਦਾ ਜੀਵਨ 15 ਸਾਲ ਅੱਗੇ ਵੱਧ ਚੁੱਕਿਆ ਹੈ। ਨਿਮਰਤ ਵੀ ਮਾਂ ਸੀ ਤੇ ਹੁਣ ਤਾਂ ਵਿਕਾਸ ਵੀ ਪਿਤਾ ਬਣ ਗਿਆ ਸੀ। ਨਿਮਰਤ ਮੁੰਬਈ ਵਿੱਚ ਤਾਂ ਵਿਕਾਸ ਇਸ ਸਮੇਂ ਲਖਨਊ ਵਿੱਚ ਸੀ। ਹੁਣ ਦੋਨੋਂ ਅਕਸਰ ਚੈਟ ਕਰਦੇ। ਕਿੰਨੇ ਨਵੇਂ ਪੁਰਾਣੇ ਕਿੱਸੇ ਸ਼ੁਰੂ ਹੋ ਗਏ। ਗੱਲਾਂ ਸੀ ਕਿ ਖਤਮ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀਆਂ। ਪੁਰਾਣੀਆਂ ਯਾਦਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਗੁਰਤੇਜ ਸੁਰਜੀਤ ਦੋਨੋਂ ਘਰ ਵਿੱਚ ਹੀ ਰਹਿੰਦੇ ਸੀ, ਇਸ ਲਈ ਬਹੂ ਵਿੱਚ ਆਇਆ ਪਰਿਵਰਤਨ ਉਹਨਾਂ ਨੇ ਸਾਫ਼-ਸਾਫ਼ ਨੋਟ ਕੀਤਾ। ਨਿਮਰਤ ਦੇ ਬੁਝੇ ਚਿਹਰੇ 'ਤੇ ਰੌਣਕ ਰਹਿਣ ਲੱਗੀ ਸੀ। ਹੱਸਦੀ ਮੁਸਕਰਾਉਂਦੀ ਘਰ ਦੇ ਕੰਮ ਛੇਤੀ-ਛੇਤੀ ਨਿਪਟਾ ਕੇ ਉਹ ਆਪਣੇ ਬੈੱਡਰੂਮ ਵਿੱਚ ਰੱਖੇ ਕੰਪਿਊਟਰ 'ਤੇ ਬੈਠ ਜਾਂਦੀ। ਕਈ ਵਾਰ ਉਹ ਵਿਕਾਸ ਨੂੰ ਆਪਣੇ ਦਿਮਾਗ ਤੋਂ ਝਟਕਣ ਦੀ ਕੋਸ਼ਿਸ਼ ਤਾਂ ਕਰਦੀ, ਪਰ ਭੁੱਲਿਆ ਹੋਇਆ ਅਤੀਤ ਜਦ ਪੁਨਰਜੀਵਤ ਹੋ ਕੇ ਸਾਕਾਰ ਸਾਹਮਣੇ ਆ ਖੜ੍ਹਾ ਹੋਇਆ ਤਾਂ ਉਸ ਤੋਂ ਪਿੱਛਾ ਛੁਡਾਉਣਾ ਓਨਾ ਆਸਾਨ ਥੋੜ੍ਹਾ ਹੁੰਦਾ ਹੈ। ਹੁਣ ਰਜਿੰਦਰ ਰਾਤ ਨੂੰ ਲੈਪਟਾਪ 'ਤੇ ਹੁੰਦਾ ਤੇ ਨਿਮਰਤ ਫੇਸਬੁੱਕ 'ਤੇ। ਇੱਕ ਦੋ ਵਾਰ ਰਜਿੰਦਰ ਨੇ ਪੁੱਛਿਆ, ਤੂੰ ਕੀ ਲੈ ਕੇ ਬੈਠਣ ਲੱਗੀ ਐਂ? ਚੈਟ ਕਰ ਰਹੀ ਹਾਂ। ਅੱਛਾ, ਕਿਸ ਦੇ ਨਾਲ? ਕਾਲਜ ਦਾ ਦੋਸਤ ਆਨਲਾਈਨ ਹੈ। ਰਜਿੰਦਰ ਚੌਂਕਿਆ ਪਰ ਚੁੱਪ ਰਿਹਾ। ਨਿਮਰਤ ਅਤੇ ਵਿਕਾਸ ਅਕਸਰ ਇੱਕ ਦੂਜੇ ਦੇ ਸੰਪਰਕ ਵਿੱਚ ਰਹਿੰਦੇ। ਪੁਰਾਣੀਆਂ ਯਾਦਾਂ ਤਾਜ਼ਾ ਹੋ ਚੁੱਕੀਆਂ ਸੀ। ਦੋਨੋਂ ਆਪਣੇ ਆਪਣੇ ਪਰਿਵਾਰ ਦੇ ਬਾਰੇ ਵਿੱਚ ਗੱਲਾਂ ਕਰਦੇ। ਫੋਨ 'ਤੇ ਮੈਸੇਜ ਵੀ ਚੱਲਦੇ ਰਹਿੰਦੇ। ਇੱਕ ਦਿਨ ਰਜਿੰਦਰ ਨੇ ਸਵੇਰੇ ਨਾਸ਼ਤੇ ਦੇ ਸਮੇਂ ਨਿਮਰਤ ਦੇ ਫੋਨ 'ਤੇ ਮੈਸੇਜ ਆਉਣ ਦੀ ਆਵਾਜ਼ ਸੁਣੀ ਤਾਂ ਪੁੱਛਿਆ, ਸਵੇਰੇ ਸਵੇਰੇ ਕਿਸ ਦਾ ਮੈਸੇਜ ਆਇਆ? ਨਿਮਰਤ ਨੇ ਕਿਹਾ, ਫਰੈਂਡ ਦਾ। ਕਿਹੜੀ ਫਰੈਂਡ ਹੈ ਜਿਹੜੀ ਇੰਨੀ ਸਵੇਰੇ ਸਵੇਰੇ ਤੈਨੂੰ ਮੈਸੇਜ ਭੇਜ ਰਹੀ ਹੈ? ਤੁਹਾਨੂੰ ਮੇਰੀਆਂ ਫਰੈਂਡਸ ਵਿੱਚ ਰੁਚੀ ਲੈਣ ਦਾ ਟਾਈਮ ਕਦੋਂ ਤੋਂ ਮਿਲਣ ਲੱਗਿਆ? ਨਿਮਰਤ ਮੈਸੇਜ ਚੈੱਕ ਕਰ ਰਹੀ ਸੀ। ਪੜ੍ਹ ਕੇ ਨਿਮਰਤ ਦੇ ਚਿਹਰੇ 'ਤੇ ਮੁਸਕਾਨ ਫੈਲ ਗਈ। ਵਿਕਾਸ ਨੇ ਲਿਖਿਆ ਸੀ, ਯਾਦ ਹੈ ਇੱਕ ਦਿਨ ਮੇਰੀ ਮੇਜ਼ 'ਤੇ ਬੈਠੇ ਬੈਠੇ ਮੇਰੀ ਕਾਪੀ ਵਿੱਚ ਤੂੰ ਛੋਟੇ ਜਿਹੇ ਇੱਕ ਪੌਦੇ ਦਾ ਸਕੈਚ ਬਣਾਇਆ ਸੀ। ਆ ਕੇ ਦੇਖ, ਉਸ ਪੌਦੇ 'ਤੇ ਫੁੱਲ ਆ ਗਏ ਨੇ। ਨਿਮਰਤ ਦੀ ਭੇਤ ਭਰੀ ਮਿੱਠੀ ਮੁਸਕਾਨ ਸਭ ਨੇ ਨੋਟ ਕੀਤੀ। ਰਜਿੰਦਰ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਚੁੱਪ ਰਿਹਾ। ਗੁਰਤੇਜ ਤੇ ਸੁਰਜੀਤ ਕੌਰ ਵੀ ਕੁਝ ਨਾ ਬੋਲੇ। ਸਾਹਿਬ ਨੇ ਕਿਹਾ, ਮੰਮੀ, ਅੱਜ ਕੱਲ੍ਹ ਤੁਸੀਂ ਫੋਨ 'ਤੇ ਬਹੁਤ ਬਿਜ਼ੀ ਦਿਖਦੇ ਹੋ। ਤੁਸੀਂ ਵੀ ਸਾਡੇ ਵਾਂਗ ਖੂਬ ਫਰੈਂਡਸ ਬਣਾ ਲਏ ਨੇ ਨਾ? ਨਿੰਮੀ ਨੇ ਫੇਰ ਕਿਹਾ, ਚੰਗਾ ਏ ਮੰਮੀ, ਕਦੇ ਕੰਪਿਊਟਰ 'ਤੇ ਕਦੇ ਫੋਨ 'ਤੇ ਤੁਹਾਡਾ ਚੰਗਾ ਟਾਈਮ ਪਾਸ ਹੋ ਜਾਂਦਾ ਹੈ। ਹੁਣ ਕੀ ਕਰਦੀ ਪੁੱਤ, ਕਿਤੇ ਤਾਂ ਬਿਜ਼ੀ ਰਹਿਣਾ ਹੀ ਚਾਹੀਦਾ, ਨਹੀਂ ਤਾਂ ਬੇਕਾਰ ਤੁਹਾਨੂੰ ਸਾਰਿਆਂ ਨੂੰ ਡਿਸਟਰਬ ਕਰਦੀ ਰਹਿੰਦੀ। ਰਜਿੰਦਰ ਨੇ ਉਸਦੇ ਵਿਅੰਗ ਨੂੰ ਸਾਫ਼-ਸਾਫ਼ ਮਹਿਸੂਸ ਕੀਤਾ। ਗੁਰਤੇਜ ਤੇ ਸੁਰਜੀਤ ਕੌਰ ਨੇ ਇਕੱਲੇ ਵਿੱਚ ਸਥਿਤੀ ਦੀ ਗੰਭੀਰਤਾ 'ਤੇ ਗੱਲ ਕੀਤੀ। ਗੁਰਤੇਜ ਬੋਲਿਆ, ਸੁਰਜੀਤ, ਮੈਨੂੰ ਲੱਗ ਰਿਹਾ ਸਾਡੀ ਬਹੂ ਕਿਸੇ ਨਾਲ ਗੱਲ। ਵਿੱਚ ਹੀ ਕੱਟਦੇ ਹੋਏ ਸੁਰਜੀਤ ਕੌਰ ਬੋਲੀ, ਮੈਨੂੰ ਆਪਣੀ ਬਹੂ 'ਤੇ ਪੂਰਾ ਭਰੋਸਾ ਹੈ। ਰਜਿੰਦਰ ਨੂੰ ਅਸੀਂ ਸਮਝਾ ਸਮਝਾ ਥੱਕ ਗਏ ਕਿ ਨਿਮਰਤ ਤੇ ਪਰਿਵਾਰ ਦੇ ਲਈ ਟਾਈਮ ਕੱਢੇ, ਪਰ ਉਸਦੇ ਕੰਨ 'ਤੇ ਤਾਂ ਜੂੰ ਤੱਕ ਨਹੀਂ ਸਰਕਦੀ। ਪਤਨੀ ਦੇ ਪ੍ਰਤੀ ਉਸਦੀ ਲਾਪਰਵਾਹੀ ਮੇਰੇ ਤੋਂ ਸਹਿਣ ਨਹੀਂ ਹੁੰਦੀ। ਹੁਣ ਨਿਮਰਤ ਆਪਣੇ ਕਿਸੇ ਦੋਸਤ ਨਾਲ ਗੱਲ ਕਰਦੀ ਹੈ ਤਾਂ ਕਰਨ ਦੋ। ਰਜਿੰਦਰ ਦਾ ਚਿਹਰਾ ਦੇਖਿਆ ਅੱਜ ਮੈਂ, ਬਹੁਤ ਜਲਦੀ ਉਸ ਨੂੰ ਆਪਣੀ ਗਲਤੀ ਸਮਝ ਆਉਣ ਲੱਗੀ ਹੈ।
ਠੀਕ ਕਹਿੰਦੀ ਏ ਸੁਰਜੀਤ, ਰਜਿੰਦਰ ਬਸ ਕੰਮ ਨੂੰ ਹੀ ਪਹਿਲ ਦੇਣ ਵਿੱਚ ਲੱਗਿਆ ਰਹਿੰਦਾ। ਮੰਨਦਾ ਕਿ ਉਹ ਵੀ ਜ਼ਰੂਰੀ ਹੈ, ਪਰ ਉਸਦੇ ਨਾਲ-ਨਾਲ ਉਸਨੂੰ ਆਪਣੇ ਪਤੀ ਹੋਣ ਦਾ ਵੀ ਫਰਜ਼ ਯਾਦ ਰੱਖਣਾ ਚਾਹੀਦਾ ਹੈ। ਅਗਲੇ ਕੁਝ ਦਿਨ ਰਜਿੰਦਰ ਨੇ ਸਾਫ਼-ਸਾਫ਼ ਨੋਟ ਕੀਤਾ ਕਿ ਹੁਣ ਨਿਮਰਤ ਨੇ ਉਸਨੂੰ ਕੁਝ ਕਹਿਣਾ ਛੱਡ ਦਿੱਤਾ ਹੈ। ਚੁੱਪਚਾਪ ਉਸਦੇ ਕੰਮ ਕਰਦੀ ਹੈ। ਉਹ ਕੁਝ ਪੁੱਛਦਾ ਤਾਂ ਜਵਾਬ ਦੇ ਦਿੰਦੀ ਹੈ, ਨਹੀਂ ਤਾਂ ਆਪਣੀ ਹੀ ਧੁਨ ਵਿੱਚ ਮਗਨ ਰਹਿੰਦੀ ਹੈ। ਉਸਦੇ ਦਫ਼ਤਰ ਜਾਣ ਤੋਂ ਬਾਅਦ ਆਪਣੇ ਕੰਪਿਊਟਰ 'ਤੇ ਹੀ ਬੈਠ ਜਾਂਦੀ ਹੈ। ਇਹ ਗੱਲਾਂ ਉਹ ਘਰ ਦੇ ਬਾਕੀ ਮੈਂਬਰਾਂ ਤੋਂ ਜਾਣ ਚੁੱਕਿਆ ਸੀ। ਉਸਦੇ ਸਾਹਮਣੇ ਵੀ ਉਹ ਆਪਣੇ ਫੋਨ 'ਤੇ ਹੀ ਵਿਅਸਤ ਰਹਿੰਦੀ। ਨਿਮਰਤ ਦਾ ਫੋਨ ਚੈੱਕ ਕਰਨ ਦੀ ਉਸਦੀ ਬਹੁਤ ਇੱਛਾ ਹੁੰਦੀ, ਪਰ ਉਸਦੀ ਹਿੰਮਤ ਨਾ ਹੁੰਦੀ, ਕਿਉਂਕਿ ਘਰ ਵਿੱਚ ਕੋਈ ਕਿਸੇ ਦਾ ਫੋਨ ਨਹੀਂ ਸੀ ਫੜਦਾ। ਇਹ ਘਰ ਵਾਲਿਆਂ ਦਾ ਨਿਯਮ ਸੀ। ਇੱਕ ਦਿਨ ਰਾਤ ਦੇ 9 ਵਜੇ ਨਿਮਰਤ ਵਿਕਾਸ ਨਾਲ ਚੈਟਿੰਗ ਕਰਨ ਬਾਰੇ ਸੋਚ ਹੀ ਰਹੀ ਸੀ ਕਿ ਆਪਣਾ ਜ਼ਰੂਰੀ ਕੰਮ ਜਲਦੀ ਨਾਲ ਨਿਪਟਾ ਕੇ ਨਿਮਰਤ ਦਾ ਧਿਆਨ ਕੰਪਿਊਟਰ ਅਤੇ ਫੋਨ ਤੋਂ ਹਟਾਉਣ ਦੇ ਲਈ ਰਜਿੰਦਰ ਨੇ ਆਪਣਾ ਲੈਪਟਾਪ ਛੇਤੀ ਨਾਲ ਬੰਦ ਕਰ ਦਿੱਤਾ। ਨਿਮਰਤ ਨੇ ਚੌਂਕ ਕੇ ਪੁੱਛਿਆ, ਕੀ ਹੋਇਆ? ਅੱਜ ਇੰਨੀ ਛੇਤੀ ਕੰਮ ਨਿਬੜ ਗਿਆ ਤੁਹਾਡਾ? ਮੂਡ ਨਹੀਂ ਹੋ ਰਿਹਾ ਕੰਮ ਕਰਨ ਦਾ। ਰਜਿੰਦਰ ਨੇ ਉਸ ਨੂੰ ਬਾਹਾਂ ਵਿੱਚ ਕੱਸ ਲਿਆ। ਸ਼ਰਾਰਤੀ ਹਾਸੀ ਹੱਸਦੇ ਹੋਏ ਬੋਲਿਆ, ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਤੇ ਫਿਰ ਗੁੱਸੇ ਹੋਈ ਨਿਮਰਤ ਤੇ ਆਪਣੇ ਪਿਆਰ ਦੀ ਬਰਸਾਤ ਕਰਨ ਲੱਗਿਆ। ਅਗਲੇ ਕਈ ਦਿਨਾਂ ਤੱਕ ਰਜਿੰਦਰ ਨੇ ਨਿਮਰਤ ਨਾਲ ਖੂਬ ਗੱਲਾਂ ਕੀਤੀਆਂ। ਉਸ ਨੂੰ ਬਾਹਰ ਡਿਨਰ ਤੇ ਵੀ ਲੈ ਕੇ ਗਿਆ। ਦਫ਼ਤਰ ਤੋਂ ਵੀ ਕਈ ਵਾਰ ਫੋਨ ਕਰਕੇ ਉਸ ਦਾ ਹਾਲ-ਚਾਲ ਪੁੱਛ ਕੇ ਉਸ ਨੂੰ ਛੇੜਦਾ, ਜਿਸ ਨੂੰ ਯਾਦ ਕਰਕੇ ਨਿਮਰਤ ਇਕੱਲੇ ਵਿੱਚ ਵੀ ਹੱਸ ਪੈਂਦੀ। ਪਤੀ-ਪਤਨੀ ਦੀ ਛੇੜਛਾੜ ਕੀ ਹੁੰਦੀ ਹੈ, ਇਹ ਗੱਲ ਤਾਂ ਨਿਮਰਤ ਭੁੱਲ ਹੀ ਗਈ ਸੀ। ਉਸਨੇ ਤਾਂ ਰਜਿੰਦਰ ਦਾ ਇੱਕ ਨਵਾਂ ਹੀ ਰੂਪ ਦੇਖਿਆ ਸੀ। ਹੁਣ ਉਹ ਹੈਰਾਨ ਸੀ। ਉਸਨੂੰ ਇੱਕ ਵਾਰ ਵੀ ਵਿਕਾਸ ਦਾ ਖਿਆਲ ਨਹੀਂ ਸੀ ਆਇਆ। ਫੋਨ ਦੇ ਮੈਸੇਜ ਪੜ੍ਹਨ ਵਿੱਚ ਵੀ ਉਸਦੀ ਕੋਈ ਰੁਚੀ ਨਾ ਹੁੰਦੀ। ਰਜਿੰਦਰ ਨੂੰ ਆਪਣੀ ਗਲਤੀ ਸਮਝ ਆ ਗਈ ਸੀ ਤੇ ਉਸਨੇ ਉਸ ਨੂੰ ਸੁਧਾਰ ਵੀ ਲਿਆ। ਉਸਨੇ ਨਿਮਰਤ ਨੂੰ ਪਿਆਰ ਭਰੇ ਸ਼ਬਦਾਂ ਵਿੱਚ ਕਿਹਾ, ਮੈਂ ਤੇਰਾ ਕਸੂਰਵਾਰ ਹਾਂ, ਤੇਰਾ ਦਿਲ ਦੁਖਾਉਣ ਦਾ ਅਪਰਾਧੀ ਹਾਂ। ਬਦਲੇ ਵਿੱਚ ਨਿਮਰਤ ਉਸਦੇ ਸੀਨੇ ਨਾਲ ਲੱਗ ਗਈ। ਉਸਦੀਆਂ ਸਾਰੀਆਂ ਸ਼ਿਕਾਇਤਾਂ ਦੂਰ ਹੋ ਚੁੱਕੀਆਂ ਸੀ। ਵਿਕਾਸ ਨਾਲ ਸੰਪਰਕ ਰੱਖ ਕੇ ਉਹ ਵੀ ਆਪਣੇ ਆਪ ਨੂੰ ਅਪਰਾਧੀ ਸਮਝ ਰਹੀ ਸੀ। 14 ਇੰਚ ਦੀ ਦੂਰੀ ਨੂੰ ਰਜਿੰਦਰ ਨੇ ਆਪਣੇ ਪਿਆਰ ਤੇ ਸਮਝਦਾਰੀ ਨਾਲ ਖਤਮ ਕਰ ਦਿੱਤਾ ਸੀ। ਹੁਣ ਨਿਮਰਤ ਨੂੰ ਕਿਤੇ ਵੀ ਭਟਕਣ ਦੀ ਕੋਈ ਜ਼ਰੂਰਤ ਨਹੀਂ ਸੀ। ਇੱਕ ਦਿਨ ਨਿਮਰਤ ਨੇ ਅਚਾਨਕ ਆਪਣੇ ਫੋਨ ਤੋਂ ਵਿਕਾਸ ਦਾ ਨੰਬਰ ਡਿਲੀਟ ਕਰ ਦਿੱਤਾ ਤੇ ਫੇਸਬੁੱਕ ਤੋਂ ਵੀ ਉਸ ਨੂੰ ਅਨਫਰੈਂਡ ਕਰ ਦਿੱਤਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।